ਵੱਲੋਂ ਮੈਨੂੰ ਪਤਾ ਵੀ ਹੈ ਕਿਹੜੇ ਲੋਕਾਂ ਨੇ ਸ਼ਰਾਬ ਤੋਰੀ ਹੈ ਇਹ। ਚਲੋ ਮੈਂ ਨਾਂ ਨਹੀਂ, ਕਈ ਵਾਰ ਕੀ ਹੁੰਦਾ ਹੈਗਾ ਆਪਾਂ ਦੂਸ਼ਣ ਹੋਈ, ਮੇਰਾ ਸੁਭਾਅ ਨਹੀਂ ਹੈਗਾ। ਇਹ ਬੜੀ ਜਾਣੀ, ਇਹ 'ਚ ਇੱਕ ਪੈਸਾ ਵੀ ਕੋਈ ਸੱਚਾਈ ਨਹੀਂ ਸੀ ਤੇ ਨਾਲੇ ਪਰਚੇ ਤਾਂ ਦਰਜ ਕਰਨੇ ਬਣਦੇ ਹੀ ਨਹੀਂ ਹੈਗੇ। ਉਹ ਤਾਂ ਦੇਖੋ, ਮੈਨੂੰ ਮਹੀਪਾਲ ਕਹਿੰਦਾ ਕਹਿੰਦਾ ਇੱਕ ਅਫਵਾਹ ਕਾਂਗਰਸ ਵਾਲੀ ਬਾਰੇ ਵੀ ਕਰਦੇ। ਦੇਖੋ ਮੇਰਾ
ਜਸਵੀਰ ਦਾ ਕਹੂੰਗਾ ਹੀ ਕਹੂੰਗਾ ਮੈਂ। ਹੁਣ ਰਾਣੀ ਜੀਆਂ ਨੂੰ ਜੋ ਕਿ ਆਪਣੇ ਜ਼ਿਲ੍ਹਾ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਤੋਂ ਬਾਅਦ ਅੰਦਰ ਸਿੰਘ ਜੀਆਂ ਨੂੰ ਢੀਂਡਸਾ ਸਾਹਿਬ ਵੱਲੋਂ ਹੋ ਰਹੇ, ਸਰ ਦੇਖਿਓ ਜੀ, ਜੋ ਕਿ ਬਲਾਕ ਸਮਿਤੀ ਦੇ ਕੈਂਡੀਡੇਟ ਹੈ ਗਲਾੜੀ ਤੋਂ ਗੁਰਸੇਵਕ ਸਿੰਘ ਜੀ, ਉਹਨਾਂ ਨੂੰ ਸਨਮਾਨ। ਪੁੱਤਰ ਚੰਦਗੀ ਰਾਮ ਸੀ, ਇਹ ਵੀ ਪਟਵਾਰੀ ਰਿਟਾਇਰ ਹੋਏ ਹੈ ਜੀ। ਆਪਣਾ ਇੱਕ ਕੈਂਡੀਡੇਟ ਅਨਪੋਜ਼ਡ ਜਿੱਤ ਗਿਆ ਜੀ। ਫੋਨ ਕਰੋਦਾ ਸੀ ਤੇ ਉਹਦਾ ਪਿੰਡ ਹੈ ਚੱਠਾ ਗੋਬਿੰਦਪੁਰਾ। ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ ਵੀ ਉਹਨਾਂ ਦੇ ਖਿਲਾਫ ਪਰਚਾ ਨਹੀਂ ਭਰਿਆ, ਨਾ ਹੀ ਸੁਖਦੀਪ ਖਾਨ ਉਹ ਵੀਰ ਕਾਲਾ ਜੀ ਦਾ ਤੇ ਭੁਪਿੰਦਰ ਜੀ ਦਾ, ਕਿਉਂਕਿ ਇਕੱਲੇ ਇਕੱਲੇ ਦਾ ਨਾਂ ਲੈਣਾ ਦਰਜਾ ਜਿੰਨੀ ਲੀਡਰਸ਼ਿਪ ਬੈਠੀ ਹੈ।
ਪਿੱਛੇ ਆ ਕੇ ਲੈ ਸਾਰੇ
ਦਾ ਬਹੁਤ ਜ਼ਰੂਰਤ ਹੈ ਭਾਈ।
ਚਲੋ ਜੀ। ਦਾ ਬਿਗਲ ਵੱਜ ਚੁੱਕਿਆ ਹੈਗਾ, ਕਿਵੇਂ ਦੇਖਦੇ ਹੋ?
ਦੇਖੋ, ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸੰਬੰਧੀ ਜਿਹੜੀਆਂ ਚੋਣਾਂ ਹੋ ਰਹੀਆਂ, ਉਹਦੇ 'ਚ ਅੱਜ ਅਸੀਂ ਸਾਡੇ ਚਾਰ ਜ਼ੋਨ ਨੇ ਜ਼ਿਲ੍ਹਾ ਪਰਿਸ਼ਦ ਦੇ, ਉਹਨਾਂ ਚੋਂ ਤਿੰਨਾਂ ਦੀ ਅੱਜ ਸਾਰੇ ਲੀਡਰਸ਼ਿਪ ਦੀ ਤਿੰਨ ਮੀਟਿੰਗਾਂ ਅਸੀਂ ਕੀਤੀਆਂ ਤੇ ਤਿੰਨਾਂ ਵਿੱਚ ਬਹੁਤ ਉਤਸ਼ਾਹ ਹੈ ਵਰਕਰਾਂ 'ਚ ਤੇ ਜੀ ਜਾਨ ਨਾਲ ਮਿਹਨਤ ਕਰ ਰਹੇ ਨੇ ਸਾਰੇ। ਤੇ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਵੀ ਬਹੁਤ ਹੀ ਵਧੀਆ ਇੱਕ ਰਿਕਾਰਡ ਤੋੜ ਵੋਟਾਂ ਦੇ ਨਾਲ ਸਾਡੇ ਉਮੀਦਵਾਰ ਜਿੱਤ ਪ੍ਰਾਪਤ ਕਰਨਗੇ। ਤੇ ਸਰਕਾਰ ਦੀ ਧੱਕਾਸ਼ਾਹੀ ਦੇ ਬਾਵਜੂਦ, ਸਰਕਾਰ ਨੇ ਬੜੀਆਂ ਚਲਾਕੀਆਂ ਕਰਕੇ ਇਹਨਾਂ ਨੇ ਜਿਹੜੇ ਆਪਣੇ ਕੈਂਡੀਡੇਟ ਸੀ ਉਹਨਾਂ ਨੂੰ ਕਾਗਜ਼ ਭਰਨ ਤੋਂ ਰੋਕਿਆ। ਸਾਡੇ ਉਮੀਦਵਾਰਾਂ ਨੂੰ ਲਹਿਰੇ ਤਿੰਨ ਵਜੇ ਢਾਈ ਵਜੇ ਤੱਕ ਬਿਠਾਈ ਰੱਖਿਆ ਤੇ ਫਿਰ ਪੌਣੇ ਤਿੰਨ ਕਹਿੰਦੇ ਵੀ ਤੁਸੀਂ ਜਾ ਕੇ ਕੋਈ ਬੰਦਾ ਲੈ ਕੇ ਆਓ ਜਿਹੜਾ ਤੁਹਾਡੀ ਗਵਾਹੀ ਪਾਏ। ਤੇ ਉਹ ਵਿਚਾਰੇ ਕਾਰ 'ਚ ਬੈਠੇ ਬੰਦਿਆਂ ਨੂੰ ਲੈਣ ਗਏ ਤੇ ਦਸ ਮਿੰਟ ਲੱਗੀ ਜਾਂਦੇ, ਜਦ ਵਾਪਸ ਆਏ ਉਹ ਕਹਿੰਦੇ ਜੀ ਤਿੰਨ ਵੱਜ ਕੇ ਦੋ ਮਿੰਟ ਹੋ ਗਏ, ਹੁਣ ਤੁਸੀਂ ਅੰਦਰ ਨਹੀਂ ਵੜ ਸਕਦੇ। ਮਤਲਬ ਜਾਣ ਬੁੱਝ ਕੇ ਉਹਨਾਂ ਨੂੰ ਖੱਜਲ ਖੁਆਰ ਕੀਤਾ ਤੇ ਜਿਹੜੇ ਦੇ ਵਿੱਚ ਸਾਰੀ ਅਫਸਰਸ਼ਾਹੀ ਤੇ ਇਹ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ, ਇਹ ਸਾਰੇ ਰਲ ਕੇ ਇਹਨਾਂ ਨੇ ਧੋਖਾ। ਪਰ ਇੱਕ ਗੱਲ ਇਹ ਭੁਲੇਖਾ ਨਾ ਪਾਉਣ ਵੀ ਜੇ ਦੋ ਚਾਰ ਬੰਦਿਆਂ ਦੇ ਕੈਂਡੀਡੇਟ ਨਹੀਂ ਕਾਗਜ਼ ਭਰੇ ਤਾਂ ਜਿੱਤ ਜਾਣਗੇ। ਇਹ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਨਾ।
ਇੱਕ ਐਨਓਸੀਆਂ ਲੈ ਕੇ ਨਹੀਂ ਵੀ ਗੱਲ ਸਾਹਮਣੇ ਆਈ ਵੀ ਐਨਓਸੀਆਂ ਨਹੀਂ ਬਹੁਤ ਸਾਰੇ ਕੈਂਡੀਡੇਟਾਂ ਨੂੰ ਦਿੱਤੀਆਂ ਗਈਆਂ।
ਐਨਓਸੀ ਤਾਂ ਚਲੋ ਫਿਰ ਵੀ ਇਲੈਕਸ਼ਨ ਕਮਿਸ਼ਨ ਨੇ ਤੇ ਕੋਰਟ ਨੇ ਹਦਾਇਤ ਕਰਤੀ ਵੀ ਇਹਨਾਂ ਨੂੰ ਜ਼ਰੂਰੀ ਨਹੀਂ ਹੈ ਐਨਓਸੀ ਲੈਣੀ। ਉਹਦੇ ਨਾਲ ਕੁਝ ਰਿਲੀਫ ਮਿਲ ਗਈ, ਸਾਰਿਆਂ ਨੇ ਐਫੀਡੇਵਿਟ ਲਾਤੇ। ਜੇ ਐਨਓਸੀ ਦੇ ਆਧਾਰ ਤੇ ਰਿਜੈਕਟ ਕਰਨਗੇ ਤਾਂ ਫਿਰ ਅਸੀਂ ਕੋਰਟ 'ਚ ਜਾਵਾਂਗੇ।
ਲੋਕਤੰਤਰ ਦੀ ਗੱਲ ਹੁੰਦੀ ਰਹੀ ਹੈ ਜੀ ਚੋਣਾਂ ਦੇ ਵਿੱਚ, ਪਰ ਜਿਵੇਂ ਹੁਣ ਪ- ਪਰ- ਪਰਚੇ ਖੋਹਣ ਪਾੜਨ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਘਨੌਰ ਦੇ ਐਮਐਲਏ ਨਾਲ ਜਿਹੜੀਆਂ ਪਟਿਆਲੇ ਦੇ ਵਿੱਚ ਵੀਡੀਓ ਸਾਹਮਣੇ ਆਈ, ਉਹ ਵਿਅਕਤੀ ਖੜਾ ਦੇਖਿਆ ਗਿਆ।
ਦੇਖੋ, ਗੱਲ ਇਕੱਲੇ ਘਨੌਰ ਦੀ ਨਹੀਂ, ਮੈਂ ਸਮਝਦਾ ਆਮ ਆਦਮੀ ਪਾਰਟੀ ਅੰਨਾ ਹਜ਼ਾਰੇ ਦੀ ਮੂਵਮੈਂਟ 'ਚ ਇਹ ਕਹਿ ਕੇ ਆਏ ਸੀ ਵੀ ਅਸੀਂ ਲੋਕਤੰਤਰ ਨੂੰ ਬਚਾਉਣਾ ਹੈ। ਬੜਾ ਵੱਡਾ ਉੱਥੇ ਦੇਖੋ ਧਰਨਾ ਲੱਗਿਆ, ਸਾਰੇ ਦੇਸ਼ ਨੇ ਉਹਦੇ 'ਚ ਭਾਗ ਲਿਆ, ਪਰ ਇਹਨਾਂ ਨੇ ਉਸ ਮੂਵਮੈਂਟ 'ਚੋਂ ਨਿਕਲ ਕੇ ਆਮ ਆਦਮੀ ਪਾਰਟੀ ਨੇ ਜੋ ਹਨੇਰਗਰਦੀ ਕੀਤੀ ਹੈ, ਜੋ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਨੇ, ਇਹ ਇਤਿਹਾਸਕ ਹੈ। ਮੈਂ ਸਮਝਦਾ ਜੋ ਵੀ ਉਸ ਧਰਨੇ ਤੇ ਲੋਕ ਗਏ ਉਹ ਨਿਰਾਸ਼ ਹੋਏ ਨੇ। ਇਹਨਾਂ ਦੀ ਇਹਨਾਂ ਤੇ ਬਾਕੀ ਸਾਰੀਆਂ ਪੁਰਾਣੀਆਂ ਪਾਰਟੀਆਂ ਜਿਹੜੀਆਂ ਸੀਗੀਆਂ ਉਹਨਾਂ ਸਾਰਿਆਂ ਦੇ ਰਿਕਾਰਡ ਤੋੜ ਤੇ ਧੱਕੇਸ਼ਾਹੀ 'ਚ ਅਤੇ ਕਰਪਸ਼ਨ ਦੇ ਵਿੱਚ ਇਹ ਮਤਲਬ ਇਹਨਾਂ ਨੇ ਇੱਕ ਬਣਾ ਤਾ ਮਾਪਦੰਡ ਖੜਾ ਕਰਤਾ ਵੀ ਹਾਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਆਹ ਹਨੇਰਗਰਦੀ ਇਹਨਾਂ ਨੇ ਕੀਤੀ।
ਇੱਕ ਮਨੀਸ਼ ਸਿਸੋਦੀਆ ਦਾ ਬਿਆਨ ਸਾ- ਸਾਹਮਣੇ ਆਇਆ ਸੀ ਪਿੱਛੇ ਜੇ ਕਿ ਚੋਣਾਂ ਜਿੱਤਣ ਦੇ ਲਈ ਸਾਮ ਦੰਡ ਭੇਦ ਜਿਹੜਾ ਕੁਛ ਅਪਣਾਉਣਾ ਪਵੇ ਉਹ ਅਪਣਾਵਾਂਗੇ। ਤੁਹਾਨੂੰ ਲੱਗਦਾ ਵੀ ਹੁਣ ਉਹੀ ਕੀਤਾ ਜਾ ਰਿਹਾ?
ਦੇਖੋ ਅਸੀਂ ਬਾਕੀ ਲੋਕਾਂ ਨੇ ਕਿਹੜਾ ਚੂੜੀਆਂ ਪਾਈਆਂ ਨੇ, ਜੇ ਕਰਨਗੇ ਲੋਕ ਦੇਖੋ ਐ ਝੱਲਣ ਵਾਲੇ ਨਹੀਂ, ਫੇਰ ਜਦ ਆਉਣਗੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ।
ਫਿਰ ਉਹੀ ਗੱਲ ਹੈ, ਹੋਰ ਕੀ ਹੈ।
ਇਹ ਭੁਲੇਖਾ ਨਾ ਪਾਲਣ ਵੀ ਅਸੀਂ ਇਹ ਯੂਪੀ ਬਿਹਾਰ ਨਹੀਂ ਹੈਗਾ ਜਿੱਥੇ ਲੋਕ ਚੁੱਪ ਕਰਕੇ ਇਹ ਜਿਹੜੇ ਬਾਹੂਬਲੀ ਨੇ ਉਹਨਾਂ ਦੀਆਂ ਧੱਕੇਸ਼ਾਹੀ ਸਹਿ ਲੈਂਦੇ ਨੇ। ਇੱਥੇ ਲੋਕਾਂ ਨੇ ਫਿਰ ਇਹਨਾਂ ਨੂੰ ਵੀ ਭਜਾ ਲੈਣਾ ਮੂਹਰੇ ਲਾ ਕੇ, ਫਿਰ ਪਤਾ ਚੱਲੂਗਾ ਤੇ ਫਿਰ ਆਪਦਾ ਤਾਂ ਨੁਕਸਾਨ ਕਰਾਉਣਗੇ, ਪੁਲਿਸ ਦਾ ਵੀ ਨੁਕਸਾਨ ਕਰਾਉਣਗੇ।
ਜਿਸ ਤਰੀਕੇ ਦਾ ਜੀ ਹੁਣ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ, ਸਵਾਲ ਇਹ ਵੀ ਉੱਠਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕਿਤੇ ਇਸ ਤੋਂ ਵੱਧ ਨਾ ਕਿਤੇ ਦੇਖਣ ਨੂੰ ਮਿਲੇ।
ਦੇਖੋ, ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ, ਉਹ 'ਚ ਪੁਲਿਸ ਫੋਰਸ ਵੀ ਬਾਹਰੋਂ ਆਉਂਦੀ ਹੈ। ਸੋ ਉੱਥੇ ਕਿਤੇ ਨਾ ਕਿਤੇ ਜਿਹੜਾ ਹੈ, ਕਿਉਂਕਿ ਇਹ ਇੱਕ ਨੈਸ਼ਨਲ ਲੈਵਲ ਦੀਆਂ ਇਲੈਕਸ਼ਨਾਂ ਹੁੰਦੀਆਂ, ਉੱਥੇ ਸੂਬਾ ਸਰਕਾਰ ਦੇ ਹੱਥ 'ਚ ਕੁਝ ਨਹੀਂ ਹੁੰਦਾ, ਤਾਂ ਕਰਕੇ ਅਫਸਰ ਵੀ ਡਰਦੇ ਕਿਉਂਕਿ ਸਰਕਾਰ ਬਦਲਣੀ ਹੁੰਦੀ ਹੈ ਜਾਂ ਨਵੀਂ ਸਰਕਾਰ ਬਣਨੀ ਉਸ ਤੋਂ ਬਾਅਦ। ਸੋ ਉਦੋਂ ਇੰਨਾ ਨਹੀਂ ਹੁੰਦਾ। ਪਰ ਆਹ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇ, ਪੰਚਾਇਤ ਦੀਆਂ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, ਇਹਨਾਂ 'ਚ ਜੋ ਧੱਕਾਸ਼ਾਹੀ ਆਮ ਆਦਮੀ ਨੇ ਕੀਤੀ ਹੈ ਪਾਰਟੀ ਨੇ, ਉਹ ਉਹ ਬੜੀ ਦੁਖਦਾਈ ਹੈ।
ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਦੇਖੋ, ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਲੋਕ ਸਮਝਦਾਰ ਨੇ, ਲੋਕ ਹਰ ਚੀਜ਼ ਜਾਣਦੇ ਆ। ਜਿਹੜੀ ਪਾਰਟੀ, ਜਿਹੜੇ ਉਮੀਦਵਾਰ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਨਾਲ ਖੜ ਸਕਦੇ ਨੇ, ਜਿਹੜੇ ਲੋਕ ਹੁਣ ਤੱਕ ਤੁਹਾਡੇ ਦੁੱਖ ਸੁੱਖ ਵਿੱਚ ਸਹਾਈ ਹੋਏ ਨੇ, ਜਿਨ੍ਹਾਂ ਨੇ ਇਲਾਕੇ ਦਾ ਵਿਕਾਸ ਕੀਤਾ ਹੈ ਜਾਂ ਜਿਹੜੇ ਹਮਦਰਦ ਨੇ ਤੁਹਾਡੇ, ਉਹਨਾਂ ਨੂੰ ਸਾਥ ਦਿਓ ਤੇ ਆਪਣੇ ਆਪ ਚੰਗੀ ਸਿਆਸਤ ਨੂੰ ਤੁਸੀਂ ਬੜਾਵਾ ਦਿਓਗੇ। ਜੇ ਆਪਣੀ ਸਿਰਫ ਸੱਤਾ ਦੇਖ ਕੇ ਕਰੋ ਕਰਨਗੇ ਲੋਕ ਤਾਂ ਫਿਰ ਉਹਦੇ ਨਾਲ ਤਾਂ ਜਿਹੜੇ ਮਾੜੇ ਲੋਕ ਹੀ ਮੂਹਰੇ ਆਉਣਗੇ।
ਉਮੀਦਵਾਰਾਂ ਦੇ ਚੋਣ ਨਿਸ਼ਾਨ ਕੀ ਰਹਿਣਗੇ ਜੀ?
ਅਸੀਂ ਹੁਣ ਇਹਦਾ ਅਪਲਾਈ ਕੀਤਾ ਹੈਗਾ, ਦੇਖਦੇ ਹਾਂ ਕੀ ਨਿਸ਼ਾਨ ਦਿੰਦੇ ਆ।
ਸਾਰਿਆਂ ਨੂੰ ਇੱਕੋ ਮਿਲ।